ਕਿਰਨ ਦੀਦੀ ਹੁਣਾਂ ਨਾਲ ਅਸੀਂ ਇੱਥੇ ਮਤਲਬ ਫੋਟੋ ਸ਼ੂਟ ਜਿਹਾ ਕਰਦੇ, ਜਿਹੜੇ ਉਹ ਆਪਣਾ ਸੂਟ ਸਾਟ ਜਿਹੜੇ ਆ ਵੇਚਦੇ ਆ, ਤੇ ਉਹਦੇ ਵਾਸਤੇ ਵਾਲਪੇਪਰ ਲਗਾਇਆ, ਜਗ੍ਹਾ ਬਣਾਈ ਘਰ ਦੇ ਵਿੱਚ ਹੀ ਆਏ ਆ ਆਈਨਿੰਗ ਕਰਨ ਵਾਸਤੇ ਆਏ ਘਰੇ ਇੱਧਰ। ਹਾਂਜੀ, ਵਧਾਈਆਂ ਜੀ, ਤੁਹਾਡੀ ਅੱਜ Anniversary ਹੈ।
ਤੁਹਾਨੂੰ
ਇਹ ਦੀਦੀ ਹੁਣ ਸਾਨੂੰ ਮਿਲਣ ਵਾਸਤੇ ਆਏ ਆ।
ਉਹਦੀ ਨਾ ਬੂਸਟ ਹੋ ਗਿਆ ਨਾ।
ਹਾਂਜੀ, ਇਹ ਕੀ ਲਿਆਂਦਾ ਜੀ?
ਅੱਜ ਹੀ ਭੁੱਖ ਲੱਗੀ।
ਅੱਛਾ ਜੀ।
ਆ ਗਏ, ਆ ਗਏ।
ਅੱਜ ਲਾਈਟ ਆਫ ਆ। ਚੱਲੀਏ ਘਰੇ। ਕਿਰਨ ਦੀਦੀ ਹੁਣਾਂ ਨੂੰ ਮਿਲ ਕੇ ਤੇ ਫਿਰ ਇੱਧਰ ਆਏ ਆ।
ਉਹ ਮੰਮਾ ਵਰਗੀ ਆਂਦੀ। ਵਾਲੇ ਦੀ ਡਾਰਕ।
ਤੁਹਾਡੇ ਜਿੱਦਾਂ ਹੇਅਰ ਆ, ਵਲੌਗ 'ਚ ਬਿਲਕੁਲ ਰੈੱਡ ਲੱਗਦੇ ਆ।
ਉਹ ਕਰਵਾ ਲਿਆ ਚੇਂਜ ਕਲਰ।
ਅੱਛਾ, ਚੇਂਜ ਕਰਵਾਇਆ ਹੈ।
ਇਸ ਅੱਖ ਚੋਂ ਨਿਕਲਿਆ ਪਾਣੀ।
ਇਹ ਸੋਹਣਾ ਲੱਗਾ ਨਾ।
ਰੈੱਡ
ਕਲਰ ਨਹੀਂ ਕਰਵਾਇਆ ਵੀ, ਕਲਰ ਨਹੀਂ ਕਰਵਾਇਆ, ਬਸ ਨੈਨੋ ਕਰਵਾਈ ਹੈ, ਉਹਦਾ ਕਰਕੇ ਫਿਰ ਚੇਂਜ ਹੋ ਗਿਆ, ਨੇਚਰ ਵੀ ਆ ਗਿਆ ਜਿਹੜਾ ਪਹਿਲਾਂ ਸੀਗਾ।
ਤੇ ਇਹਦੇ ਨਾਲ ਵਾਲ ਨਹੀਂ, ਇਹਦੇ ਨਾਲ ਵਾਲ ਬੂਲ ਨਹੀਂ ਝੜਦੇ।
ਕਾਕਾ ਚੁੱਕਿਆ ਸੀ ਮੰਮਾ।
ਗਰੋਥ ਆਂਦੀ ਆਂਦੀ ਹੈ।
ਹਰਗੁਣ ਕਹਿਣਾ ਕਿਹੜਾ ਕਾਕਾ ਚੁੱਕਿਆ ਸੀ? ਅਸੀਂ ਆਖਣਾ ਸਾਡੇ ਸਲੂਨ ਤੇ ਸੋਹਣਾ ਜਿਹਾ ਇੱਕ ਕਾਕਾ ਆਇਆ ਸੀ। ਅੱਛਾ, ਤੁਸੀਂ ਵੀ ਬਿੰਦੀ ਲਗਾਉਂਦੇ ਜੇ? ਸਾਡੀ ਹਰਗੁਣ ਵੀ ਲਾਉਂਦੀ ਹੈ।
ਇਹਨੂੰ ਬੜਾ ਸ਼ੌਂਕ ਹੈ।
ਹੈਂ, ਹਰਗੁਣ ਵੀ ਸਾਡੀ ਹੁਣ ਨੂੰ ਉਹਨੇ ਆਖਣਾ ਜਾਂ ਇਹ ਤੋਂ ਲਾ ਕੇ ਦੇ ਜਾਂ ਤੁਸੀਂ ਆਪਣੀ ਲਾ ਕੇ ਬਿੰਦੀ ਦੇ ਦਿਓ।
ਹਰਗੁਣ ਨੇ ਹੁਣੇ ਆਈ, ਉਹਨੇ ਪਹਿਲੇ ਉਹਨੇ ਤੁਹਾਡੀ ਬਿੰਦੀ ਲਵਾਉਣੀ। ਉਹਨੇ ਇਹਦੀ ਵੀ ਲਾ ਲੈਣੀ, ਤੁਹਾਡੀ ਵੀ।
ਹਾਂ,
ਉਹ ਮੇਰੇ ਇਹ ਵਾਲੀ ਗੁੜੀਆ ਲਾਉਂਦੀ ਹੈ ਨਾ, ਤੇ ਇਹਦੇ ਵੀ ਲਗਾ ਦਿੰਦੀ ਹੈ।
ਆਹ ਵੇਖੋ, ਅਸੀਂ ਪਹਿਲੇ ਸਿਰ ਤਿੰਨੋਂ ਇੱਕੋ ਜਿਹੇ, ਮੈਂ ਤਿੰਨੋਂ ਲਾ ਕੇ ਦੇਖਣੇ ਹੁਣੇ। ਜਿੱਦਣ ਤੁਹਾਡਾ ਨਾਂ ਆਏ, ਫਿਰ ਆਪਾਂ ਸੋਚਦੇ ਆ ਪਤਾ ਨੀ ਕਿਉਂ ਨਹੀਂ ਆਇਆ ਅੱਜ। ਆਹ ਵੇਲੋ ਹੈ ਨੀ, ਤਿੰਨੋਂ ਇੱਕੋ ਜਿਹੇ
ਠੀਕ ਜੀ,
ਹਾਂਜੀ।
ਲਾਏ ਹੋਏ ਆਪਾਂ।
Thank you.
ਇਹ ਵੇਖਣੇ ਵੇਖ, ਆਪਣੇ ਰਿਸ਼ਤੇਦਾਰਾਂ ਰੋਜ਼ ਮਿਲੀਦਾ, ਏਦਾਂ ਹੋ ਜਾਂਦਾ ਨਾ।
ਹਾਂਜੀ ਹਾਂਜੀ, ਨਹੀਂ ਇਹ ਤਾਂ ਗੱਲ ਸਹੀ ਜੀ। ਉਹ ਗੁੜੀਆ ਬੋਲਦੀ ਘੱਟ ਹੈ।
ਬੜਾ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ, ਬੜਾ ਚੰਗਾ ਨੇਚਰ ਆ।
Thank you, thank you.
ਉਹਨਾਂ ਦਾ ਵੀ ਬੜਾ ਚੰਗਾ ਨੇਚਰ।
ਉਹ ਕਿਰਨ ਦੀਦੀ ਹੁਣੀ ਵੀ ਬੜੇ ਵਿਚਾਰੇ ਚੰਗੇ, ਭਾਜੀ ਵੀ ਬਹੁਤ ਚੰਗੇ ਆ, ਹਨਾ।
ਹਾਂਜੀ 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 ਹਾਂਜੀ, ਅਸੀਂ ਵੀ ਉਧਰੋਂ ਹੁਣੇ ਜੇ ਆਏ, ਉਹਨਾਂ ਦੇ ਘਰੇ ਗਏ।
ਮੈਨੂੰ ਦੱਸਦੇ ਪਏ ਸੀ, ਕਹਿੰਦੇ ਹੁਣੇ ਉਹ ਸਾਡੀ ਸ਼ੋਪ ਤੋਂ ਗਏ, ਮੇਰੇ ਖਿਆਲ ਸ਼ੋਪ 'ਚ ਗਏ ਸੀ ਸ਼ਾਇਦ ਹੀ।
ਹਾਂ, ਹਾਂਜੀ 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 ਹਾਂਜੀ,
ਹਾਂ, ਉਹ ਤੁਸੀਂ ਸਾਡੇ ਤੋਂ ਪਹਿਲੇ ਚੱਲ ਗਏ, ਨਹੀਂ ਤਾਂ ਆਪਾਂ ਤੁਹਾਨੂੰ ਉੱਥੇ ਮਿਲ ਲੈਣਾ ਸੀ।
ਠੀਕ ਜੀ।
ਇੱਥੇ ਆਪਾਂ ਕੁਛ ਕਰਵਾਉਣ ਥੋੜੀ, ਤੁਹਾਨੂੰ ਮਿਲਣ ਆਏ ਤੇ ਥ੍ਰੈਡਿੰਗ ਬਹਾਨੇ ਨਾਲ ਕਰਵਾਉਣ ਲੱਗ ਪਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਹੁਤ ਕਿਊਟ।
ਹੂੰ।
ਬਿੰਦੀ ਲਾ ਕੇ ਹੋਰ।
ਇਹ ਮੇਰੀ ਸਿਸਟਰ ਹੈ, ਇਹਦੇ ਬੱਚੇ ਆ, ਇਹ ਗੁੜੀਆ ਬੇਟਾ, ਮੇਰੇ ਦੋਵੇਂ ਵੱਡੇ ਬੱਚੇ।
ਅੱਛਾ।
ਅੱਛਾ, ਉਹ ਗੱਡੀ 'ਚ ਬੈਠੇ?
ਉਹ ਗੱਡੀ 'ਚ ਬੈਠਾ, ਉਹ ਝੱਕਦਾ ਪਿਆ ਬੜਾ ਤੁਹਾਡੇ ਕੋਲੋਂ
ਠੀਕ ਹੈ।
ਵੀ ਤੁਹਾਨੂੰ ਮਿਲਾਣਾ ਹੈ।
ਤੁਸੀਂ ਕਹਿ ਦੇਣਾ, ਆਖੋ ਵੀ ਉਹ ਤਾਂ ਹੈ ਹੀ ਨਹੀਂ ਇੱਥੇ ਦੁਕਾਨ ਤੇ, ਤੇ ਕਹਿ ਦੇਣਾ।
ਤੁਹਾਡੀ ਗੱਡੀ ਦੇਖ ਲਈ ਉਹਨੇ, ਗੱਡੀ ਤੋਂ ਪਛਾਣ ਲਿਆ, ਉਹ ਹੁੰਦਾ ਸਲੂਨ, ਉਹਨੇ ਗੱਡੀ ਦੀ ਨਿਸ਼ਾਨੀ ਰੱਖੀ ਦੀ ਤੁਹਾਡੀ।
ਹਾਂ, ਉਹਨੂੰ ਹਾਂ। ਹੈਂ, ਕੀ ਖਾਦਾ ਆ? ਹਾਏ ਹਾਏ, ਮਸ਼ੀਨ ਆ ਗਈ। ਕਰਦੇ ਗਾਂਹ ਇਹਨੂੰ, ਕਰਦੇ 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 ਗਾਂਹ ਕਰਦੇ ਕਰਦੇ ਕਰਦੇ, ਦਾਦੀ ਨੂੰ ਗਾਂਹ ਕਰਦੇ, ਮਸ਼ੀਨ ਗਾੜੀ ਕਰਦੇ। ਚੱਲ ਪਾਲਾ ਫੇ, ਪਾਲਾ ਫੇ। ਕਹਿੰਦਾ ਨਹੀਂ ਕਰਦਾ।
ਨਹੀਂ ਕਰਦਾ।
ਹਾਏ ਹਾਏ, ਉਹ ਕਹਿੰਦਾ ਨਹੀਂ ਕਰਦਾ। ਅਮਿਤਾਭ ਬੱਚਨ ਬੋਲਣ ਡਿਆ ਨਾ, ਸੰਦੀਪ ਨੇ ਲਾਈ ਮਸ਼ੀਨ ਜੀ।
ਹਰਗੁਣ ਰਹਿੰਦੀ ਹੈ। ਉਧਰ ਮੂੰਹ ਕਰ, ਉਧਰ ਮੂੰਹ ਕਰ।
ਭੱਜ ਗਈ, ਭੱਜ ਗਈ,
ਭੱਜ ਗਈ। ਭੱਜ ਮਸ਼ੀਨ।
ਭੱਜ ਗਈ।
ਚੰਗੀ।
ਚੱਗੀ ਆਪਣੇ ਘਰ ਚੱਗੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਗਰਮੀ ਵਾਲੀ ਕਮੀਜ਼ ਪਾ ਲਈ ਆ ਹੁਣ, ਠੀਕ ਆ ਜੀ। ਤੇ ਐਨਕ ਤਾਂ ਲਾਓ ਨਾ ਫਿਰ, ਪੂਰੀ ਲਾਓ ਐਨਕ, ਇੱਧਰ ਲਾਓ ਪੂਰਾ ਆਇਆ ਅੰਗਰੇਜ਼, ਇਦਾਂ ਇਦਾਂ ਲਾਓ, ਇਦਾਂ ਇਦਾਂ ਹੱਥ ਕਰੋ, ਇਦਾਂ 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 ਐਨਕ ਲਾ ਕੇ ਇਦਾਂ ਕਰੋ ਇਦਾਂ, ਫਿਰ ਮੈਂ ਵੀਡੀਓ ਬਣਾਉਂਗਾ ਨਾ। ਹਾਂ, ਵੈਰੀ ਗੁੱਡ, ਬਹੁਤ ਸੋਹਣਾ ਲੱਗਣਾ, ਪੂਰਾ ਅੰਗਰੇਜ਼ ਲੱਗਣ ਡਿਆ ਮੇਰਾ ਪੁੱਤ। ਇੱਧਰ ਵੇਖੋ ਨਾ। ਅੱਜ ਹੈਗੀ ਆਪਣੀ Anniversary ਤੇ ਥੋੜਾ ਜਿਹਾ ਸੈਲੀਬ੍ਰੇਟ ਕਰਾਂਗੇ, ਕੋਈ ਜ਼ਿਆਦਾ ਨਹੀਂ। ਤੇ ਮੁੜ ਕੇ ਮੂਵੀ ਮਾਵੀ ਵੇਖਾਂਗੇ, ਅੰਮ੍ਰਿਤਸਰ ਜਾਣਾ ਆ ਘੁੰਮਣ ਵਾਸਤੇ। ਕੀ ਫੋਨ ਫੜਾਵਾਂ? ਕਿਉਂ? ਇੱਧਰ ਵੇਖੋ ਨਾ, ਕਹੋ ਪਾਪਾ ਮੈਂ ਸੋਹਣਾ ਲੱਗਦਾ? ਐਨਕ ਲਾਓ ਨਾ ਨਾਲ। ਜਾਂ ਦਾਦੀ ਨੇ ਕਹਾ ਮੈਂ ਸੋਹਣਾ ਲੱਗਦਾ? ਚਲੋ ਲੈ, ਟਾਈਮ ਨਾਲ ਆ ਗਏ, ਭਰਾ ਹੋਣੀ ਡਏ ਨੇ ਸਾਡੇ ਵਾਸਤੇ ਕਿਰਪਾ ਕਰਨ। ਕਿਆ ਹੀ ਬਾਤ ਹੈ, ਹੈਂ? ਤੀਆਂ ਲੱਗ ਗਈਆਂ ਨੇ। ਗੰਜੂ ਚਲ ਗਿਆ ਆ, ਝੂਠ ਹੀ ਆ, ਸੱਚੀ ਗਿਆ ਇੱਥੇ।
ਆ ਜਾਣਾ ਹੁਣ ਹੋ ਕੇ।
ਆ ਜਾਊਗਾ। ਕਿਉਂ?
ਕਮ ਕਭੀ ਨਹੀਂ ਯਾਰ।
ਲੈ ਵੇ ਇੱਥੇ ਜਾਣ ਦੇ ਹੁਣ ਸੰਦੀਪ ਵਾਸਤੇ ਗਿਫਟ ਲੈਣ ਚੱਕਰੀ ਬਾਜ਼ਾਰ ਬਣਨੇ ਦਿੱਤਾ ਹੈਗਾ ਤੁਹਾਨੂੰ, ਇੱਥੇ ਵਿਖਾ ਦਾਂਗੇ, ਠੀਕ ਹੈ, ਚੈੱਕ ਕਰਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਆ।
ਬੈਠਾ ਦੇ
ਬਹੁਤਾ ਟਾਈਮ ਆਪਾਂ ਲਾਉਣਾ ਹੀ ਨਹੀਂ ਆ ਗਿਫਟ ਨੂੰ। ਲੈ ਵੀ ਗਿਫਟ ਤਾਂ ਲੈ ਲਿਆ ਸੰਦੀਪ ਜੀ ਹੁਣ ਚੱਲੇ ਆ ਘਰੇ। ਖੋਲ ਦੇ ਇਹਨੂੰ ਮਿੰਟੋ ਮਿੰਟ।
ਓਏ ਲਾ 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 ਦੇ।
ਹਾਂਜੀ, ਵਾਪਸੀ। ਬੂਟ ਬਾੜ ਲਾ ਲਏ ਹਲੇ।
ਕੀ ਖਾਂਦੇ ਹੋ?
ਪਹੁੰਚ ਗਏ ਆਪਾਂ। ਸੰਦੀਪ ਡੇ ਰੈਡੀ ਹੋਣ ਹਲੇ।
ਮੇਰੀ ਗੱਲ ਸੁਣ। ਇਹ ਕੀ ਆ?
ਤੂੰ ਕਿੱਥੇ ਗਿਆ ਸੀ ਭਲਵਾਨ?
ਇੱਥੇ ਹੀ
ਘਰੇ ਗਿਆ ਸੀ ਨਾ?
ਨਹੀਂ।
ਕੀ ਗੱਲ, ਕੱਪੜੇ ਪਾਉਣ?
ਸੁਣ।
ਲੈ ਵੀ ਮੰਮੀ ਆ ਗਈ। ਉਹ ਧਿਆਨ ਨਾਲ ਸਿਰ ਨਾ ਬਣਾ ਲਈ। ਕੌਣ ਆਇਆ? ਕੌਣ ਆਇਆ ਸੀ? ਕੌਣ ਆਇਆ ਯਾਰ? ਗੁਣ ਆ ਗਏ ਜੀ। ਹਾਂ, ਆਹ ਅੱਜ ਪਹਿਲੇ ਦਿਨ ਪਾਈ ਨਾ ਕਮੀਜ਼, ਲੱਗਦੀ ਗੱਲ ਮੈਨੂੰ ਤੇ। ਲਾਰਾ ਵੇਖੋ ਕਿੰਨਾ ਪੈ ਗਿਆ। First class and okay. Cake ਤੇ ਆ ਗਿਆ ਸਾਡਾ ਤੇ ਇਹ ਲੈ ਕੇ ਆਏ ਆ ਭਰਾ ਆਪਣਾ ਫਿਲਪ ਭਾਜੀ। ਆਹ ਲਾਉਣੀ ਆ। ਕਿਹਦਾ ਹੈਪੀ ਬਰਥਡੇ ਆ? ਹੈਪੀ ਬਰਥਡੇ ਕਿਹਦਾ ਆ?
ਚਾਚੂ ਦਾ।
ਲੈ ਚਾਚੂ ਦਾ ਹੈਪੀ ਬਰਥਡੇ ਕਹਿੰਦੀ। ਹੱਥ ਪਾ ਲਓ, ਬੋਲਦੇ ਆ।
Happy anniversary, happy anniversary.
clapping ਕਰ ਦੋ, Clapping ਕਰ ਦੋ।
ਆ ਫੋਨ ਮਾਰਦੇ।
ਤੂੰ ਤਾਂ ਮਾਰੀ ਨਹੀਂ ਤੇ।
ਹਰਗੁਣ।
ਪਹਿਲਾਂ ਪਾਪਾ ਨੂੰ ਖਵਾ ਦੋ।
ਕਹਿੰਦੇ ਡੈਡੀ ਆ, ਡੈਡੀ ਤੁਸੀਂ ਖਾਓ, ਤੁਸੀਂ ਹੱਥ ਰੱਖ ਨਾਲ ਹੀ ਇੱਕ ਵਾਰੀ ਕੰਮ ਨਿਬੇੜੀਏ ਨਾ।
ਸੁੱਚਾ।
ਕੋਸਾ ਮੁੜੇ ਆ ਗਏ। ਉਹ ਵੇਖੀ ਵੀਡੀਓ, ਉਹ ਕੁੜੀਆਂ ਹੁਣ ਵੀਡੀਓ ਤੇ ਪਾਉ ਫੋਟਾ ਕਰੀ।
ਲਾਗੇ ਆ ਜਾਓ ਡੈਡੀ।
ਹਰਗੁਣ ਨੂੰ।
ਥੋੜਾ ਖਵਾ ਦਈਏ।
Happy birthday
happy,
ਆ ਲਓ ਯਾਰ, ਮੇਰੇ ਵੱਲੋਂ ਤੁਹਾਨੂੰ ਦੋਵਾਂ ਨੂੰ ਤੋਹਫਾ। ਫੜੋ ਫੜੋ।
Thank you.
ਇੱਥੇ ਹੀ ਚੁੱਕ ਕੇ ਦੇਤਾ ਕੰਮ ਲਾ।
ਨਹੀਂ ਨਹੀਂ ਨਹੀਂ, ਇਹ ਇੰਨੀ ਗੱਲ ਕਹੋ ਨਾ ਵੀ ਦਿੱਤਾ ਤਾਂ ਹੈਗਾ ਕਿ ਨਹੀਂ? ਨਹੀਂ ਵੀ ਵਧੀਆ ਵਧੀਆ ਵਧੀਆ।
ਲਿਆ ਭਰਾ ਇੱਧਰ ਉਹ ਸਾਡੇ ਕੋਲ ਦਿਖੀ ਹੈ, ਸਾਨੂੰ ਵੀ ਕੀ ਦਿਖੀ ਹੈ, ਅਸੀਂ ਵੀ ਬਣਾ ਦਿੰਦੇ ਹਾਂ।
ਉਹ ਹੀ ਫੜ ਲਿਆਉਣਾ ਸੀ।
ਆਹ ਵੇਖੋ ਵਧੀਆ।
ਤੂੰ ਰੈੱਡ ਰੋਜ਼ ਦੇ ਕੱਢ ਕੇ। ਹਾਂ, ਸਾਰਿਆਂ ਦੇ, ਸਾਰਿਆਂ ਦੇ।
ਮੈਨੂੰ ਵੀ ਖਵਾ ਦੋ ਕਿ ਨਹੀਂ?
ਆ ਭਾਜੀ ਸਾਡੇ ਵੱਲੋਂ।
ਇੱਥੇ ਚੁੱਕ ਚੁੱਕ ਚੀਜ਼ਾਂ ਨੂੰ ਦੇਈ।
ਕਾ ਤੂੰ ਉਹ ਵਾਲਾ ਤੇ ਕਾਨੂੰ ਤੇ ਫਿਲਿਪ ਨੂੰ ਵੀ ਦੇ।
ਕਹਾਂ ਉਹ ਨਿਕਾਲ ਕੇ ਦੇ ਦੂਗੀ।
ਆ ਜਾ ਡਿੰਪਲ।
ਆਂਦੀ ਖਵਾਲ ਦੇ।
ਕੱਲ ਦਿਨ ਭਲਾ ਜਾਓ ਹੁਣ ਤੁਸੀਂ ਵਾਰੀ ਵਾਰੀ। ਇਹ ਸਾਡੀ ਫੋਟੋ ਕਲਿੱਕ ਕਰ ਦਿਓ ਇੱਕ ਮਿੰਟ।
ਬਾਅਦ ਵਿੱਚ ਫੇਰ ਸੈਂਡ ਕਰਦਾ ਈ ਉਹ ਮੈਨੂੰ ਹੀ।
ਹਾਂ ਯਾਰ, ਲੈ ਆਹ ਚੀਜ਼ ਤੇ ਡਿੰਪਲ ਦਾ ਵਲੌਗ ਬਣਾ, ਵਲੌਗ ਵਲੌਗ।
ਓਏ
ਹਾਂ।
ਵੀ ਠੀਕ ਨੇ।
ਖਾਣਾ ਵਾ?
ਡਿੰਪਲ ਇਹਨੂੰ
ਲਿਆ ਮੈਂ ਫੋਨ ਤੇ ਨਹੀਂ ਆ ਕਰ। ਹਾਏ ਹਾਏ, ਆ
ਹਾਂਜੀ, ਕੀ ਲੈਣਾ ਹੈ?
ਆ ਲਓ
ਭਲਾ ਆ ਦੇ ਦੋ।
ਦੇ ਦੋ, ਦੇ ਦੋ,
ਇੱਕ ਇੱਕ ਤੁਸੀਂ ਲੈ ਲਓ ਯਾਰ। ਆ ਲਓ ਮੇਰੇ ਵੱਲੋਂ ਇੱਕ ਹੋਰ ਗਿਫਟ। ਆ ਲਓ ਭਾਬੀ।
ਬਸ ਹੁਣ ਦਿਨ ਦਿਨੇ।
ਲਿਆਓ ਯਾਰ, ਮੈਂ ਵੀ ਖਵਾਵਾਂ ਤੁਹਾਨੂੰ। ਆ ਲਓ, ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ।
ਧੰਨਵਾਦ ਬਾਤ ਲੈਣੇ ਲੈ ਜਾ, ਬਾਅਦ ਚ ਲੈਣੇ ਆ। ਆ ਕਿੱਥੇ ਆ? ਆਓ ਤੁਸੀਂ।
ਆਪਾਂ ਤੇ ਨਹੀਂ ਕਰਾ ਲੈਣੇ ਡਿੰਪਲ, ਤੂੰ ਉਹ ਕਰ ਦੇ।
ਆਓ, ਵਲੌਗ ਬਣਾ ਦੋ।
ਚਲਾ ਕਰ।
ਆਹੋ ਹੋ ਜਾਣਾ ਖਾਣੇ।
ਵਲੌਗ ਹੀ ਬਣਨ ਦਿਆ ਆ, ਮੇਰੀ ਗੱਲ ਸੁਣੋ, ਫੋਟੋ ਨਹੀਂ ਕਲਿੱਕ ਕਰਨ ਦਿਆ ਮੈਂ।
ਰਾਜ, ਤੂੰ ਉੱਧਰ ਚੱਲ। ਬਸ ਠੀਕ। ਰਾਜ, ਤੂੰ ਇੱਧਰ ਆ।
ਹਾਂ ਸਹੀ ਹੈ। ਇਹ ਪੁੱਤ ਇੱਧਰ ਨੂੰ ਹੀ ਸੋਹਣਿਆ।
ਤੁਮ ਚਾਹੇ ਕੋ।
ਕੋਈ ਗੱਲ ਨਹੀਂ, ਕੋਈ ਨਹੀਂ ਗਾ।
ਉੱਥੇ ਮੈਂ ਕਹਿੰਦਾ ਕਿਤੇ ਛਿੰਝ ਲੈਣੀ ਕਿ ਚਮਚਾ ਇੱਕ ਤੇਰੇ ਕੋਲ।
ਮੈਂ ਕਿਹੜੀ ਫੋਟੋ ਖਿੱਚਣ ਦਿਆ?
Thank you ਭਾਜੀ।
ਇਦਾਂ ਮੈਂ ਘੁਮਾਣਾ ਹੀ ਖਲੋਤੇ ਨੂੰ।
ਤੇ ਬਹੁਤ ਸਾਰੇ ਦਿਖਣ ਦੇ।
ਨਹੀਂ, ਮੈਂ ਕਹਿੰਦਾ ਐਨ ਪੂਰੇ ਚਿਹਰੇ ਆਉਂਦੇ ਕਿ
ਮੈਂ ਕਿਹੜੀ ਫੋਟੋ ਖਿੱਚਣ ਦਿਆ? ਵਲੌਗ ਬਣਨ ਦਿਆ। ਕੀ ਹੋ ਗਿਆ ਤੁਹਾਨੂੰ? ਪਹਿਲਾਂ ਹਾਂ ਕਰ ਲਓ, ਫਿਰ ਕਰਦਾ।
ਉਹ ਭਾਈ, ਮੈਂ ਕਿਹਾ ਹੋਰ ਹਿਸਾਬ ਨਾਲ ਖਾਇਓ, ਅੱਧਾ ਭਾਬੀ ਨੂੰ ਫੋਨ। ਜਾ ਯਾਰ, ਮੈਂ ਦੋੜੇ ਚਮਚਾ ਮੰਗ ਲੈਂਦਾ।
ਦੋਏ ਕਰ ਦੇਣਾ।
ਆ ਮੇਰਾ ਜੀ।
ਭਰਾ ਨੂੰ ਇਦਾਂ ਹੀ ਖਾਈ, ਮੈਂ ਤਾਂ ਗੱਲਾਂ ਗਿਆ ਸੀ।
ਮੜਿਆ ਮੜਿਆ, ਨਹੀਂ, ਥੋੜਾ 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 ਥੋੜਾ।
ਭਰਾ ਤੋਂ ਖਾਣਾ ਬਣਾ, ਕੀ ਕਰੀਏ।
ਇੱਥੇ ਫੜੋ।
ਚੱਲ ਭਰਾ ਨਾਲ ਫੋਟੋ ਖਿੱਚ ਦੂੰ, ਕੋਈ ਗੱਲ ਨਹੀਂ ਹੋਣਾ।
ਹੁਣ ਮੈਂ ਆਹ ਫੋਨ ਕਿਹਨੂੰ ਫੜਾਂ? ਆ ਬੰਦ ਕਰ ਦੇਣ ਲੱਗੀ ਜੀ।
ਉੱਪਰ ਕਰਕੇ ਵੇਖ ਲਓ ਭਾਵੇਂ।
Happy anniversary.
ਹਾਂ, ਰੱਖ ਲੈਣਾ ਫਿਰ।
ਉਹਨੂੰ ਮੇਰਾ ਰੱਖ ਲਓ।
ਸੋਹਣਾ।
ਠੀਕ ਆ।
ਫਰੋਕ।
ਠੀਕ ਹੈ, ਸੋਹਣਾ ਨਾ?
ਸੋਹਣੀ।
ਵੈਸੇ ਮੈਂ ਵੀ ਉਹ ਆਪਣਾ ਤੁਸੀਂ ਵਲੌਗ ਬਣਾਓ, ਮੈਂ ਆਪਣਾ ਗਿਫਟ ਲਊਂਗਾ।
ਡਿਜ਼ਾਈਨ ਵੀ ਸੋਹਣਾ, ਕਲਰ ਵੀ ਸੋਹਣਾ।
ਰਾਜੇ ਕੋਲ ਨਹੀਂ ਚਾਬੀ, ਸਕੂਟੀ ਦੀ ਚਾਬੀ ਕਿੱਥੇ ਹੈ?
ਮੇਰੇ ਕੋ
ਲਿਓ, ਡੰਬਲ ਦਾ ਨਹੀਂ ਰੱਖਣਾ।
ਮੇਰਾ ਛੋਟੂ ਆ।
ਉਹਨਾਂ ਕੋਲ ਉਹਨਾਂ ਕੋਲ ਜਾ।
ਅੱਗੋਂ ਮੇਰਾ ਛੋਟੂ ਆ, ਤੇਰਾ ਨਹੀਂ। ਮੇਰਾ, ਮੇਰਾ ਹੀ, ਮੇਰਾ ਹੀ, ਮੇਰਾ।
ਆ ਜਾਓ ਮੰਮੀ, ਆਪੇ ਖੋਲ੍ਹ ਰਹੀ।
Happy anniversary.
ਇਹ ਮੇਰੇ ਵੱਲੋਂ ਸੰਦੀਪ ਨੂੰ ਗਿਫਟ ਹੈ।
ਵਧਾਈਆਂ ਹੋਣ ਲੱਖ ਲੱਖ।
ਇਹਨੂੰ ਇੱਕ ਮਿੰਟ ਛੱਡ ਦੋ, ਇਧਰ ਇਧਰ ਛੱਡ ਦੋ, ਇਧਰ ਛੱਡ ਦੋ।
ਹਰਗੁਣ, ਤੂੰ ਵੀ ਵਧਾਈ ਦੇ ਦੇ।
ਮਾਣੇ।
ਵਧਾਈ ਹੋਵੇ।
Thank you.
ਵਧਾਈ ਹੋਵੇ।
ਕੈਮਰਾ ਕੈਮਰਾ ਨਹੀਂ, ਕੈਮਰਾ।
ਹੈਂ,
ਵਧਾਈ ਹੋਵੇ ਜੀ।
ਆਵਾਜ਼ ਆਵਾਜ਼।
ਦਾਦੀ ਨੂੰ ਕਹਿ ਵਧਾਈ ਹੋਵੇ।
ਪਾਉਣਾ ਵਾ ਹਰਗੁਣ ਦੀ ਆ, ਹਰਗੁਣ ਪਾ ਲੂਗੀ।
ਠੀਕ ਹੈ,
ਹਾਂ, ਪਾਉਣਾ ਪਾਉਣਾ।
ਸਹੀ ਹੈ, ਚਲੋ ਠੀਕ ਹੈ ਜੀ।
ਲੱਖ ਲੱਖ ਵਧਾਈਆਂ।
ਵਧਾਈਆਂ ਹੋਣ।
ਚਲੋ ਬਸ ਠੀਕ, ਕਰ ਦੋ ਬੰਦ।
ਹੁਣ ਮੇਰੀ ਵਾਰੀ।
ਕੋਈ ਨਾ, ਇਹ ਆ ਸੱਚ, ਹਾਂ ਚਾਲੂ ਕਰ ਦੋ।
ਖਲੋ ਜਾ, ਤੂੰ ਪਾ ਲਈ।
ਹਾਂਜੀ ਹਾਂਜੀ, ਚਲ ਆ ਮੈਂ ਚੁੱਕਾ। ਕੀ ਕੀ ਆਂਦੀ ਪਾਉਣਾ ਹੈ?
ਉਹ ਕਹਿੰਦੀ ਮੈਂ
ਆ ਪਾਉਣਾ ਹੈ? ਤੁਸੀਂ ਪਾਉਣਾ ਸੀ? ਕੋਈ ਨੀ, ਤੁਹਾਨੂੰ ਦਿੰਦੇ ਆ।
ਉਧਰ ਵੇ।
ਲੈ ਵੀ ਮੇਰੇ ਗਿਫਟ ਆ ਗਏ ਨੇ। ਓਪਨ ਕਰਕੇ ਦੇਖੋ।
ਖਲੋ ਜਾ, ਮੈਂ ਤੈਨੂੰ ਲੱਭ ਦਿੰਦਾ। ਆਓ ਆਓ, ਪਾਪਾ ਦਾ ਗਿਫਟ। ਆਓ, ਪਾਪਾ ਦੀ ਗਿਫਟ। ਓ ਵਾਓ, ਬੂਟ ਕਿੱਡੇ ਸੋਹਣੇ
ਵਾਓ, ਉਹ ਬਹੁਤ ਸੋਹਣੇ ਆ ਸੀਰੀਅਸਲੀ। ਅੱਜ ਅਸੀਂ ਇਹ ਭਲਾ ਮੈਂ ਨਹੀਂ ਸੀ ਕਹਿੰਦਾ, ਕਾਸ਼ ਇਹਨੂੰ ਰਾਜ ਨੂੰ ਪੁੱਛਿਆ, ਮੈਂ ਕੀ ਕਹਿੰਦਾ ਜਾਣ ਡਿਆ?
ਬੂਟ, ਕਿੱਡੇ
ਮੈਂ ਬੂਟ ਬੜੇ ਸ਼ਾਨਦਾਰ ਲੱਗੇ, ਇਸੇ ਕਲਰ ਦੇ ਸੀ ਉਹ।
ਆਹੋ।
ਮੈਂ ਬੜੇ ਸ਼ਾਨਦਾਰ ਲੱਗੇ, ਮੈਂ ਕਿਹਾ ਲੈ ਕੇ ਜਾਣੇ ਭਾਜੀ, ਮੈਂ ਰਾਹ ਜਾਂਦਾ ਗੱਲ ਕਰਨ ਡਿਆ ਸੀ। ਬਹੁਤ ਸੋਹਣੇ ਤੁਹਾਡੀ, ਬਹੁਤ ਸੋਹਣੇ, ਬਹੁਤ ਸੋਹਣੇ।
ਬੜੇ ਚੋੜੇ ਹੀ ਹੋਏ। ਪਾਪਾ ਨੂੰ ਕਹਿ ਵਧਾਈਆਂ।
ਹਾਂ ਕਾਕਾ,
ਰਹਿ ਕੇ
ਹਾਂ, thank you.
ਆ ਗਿਆ।
ਆਹੋ, ਦੂਜਾ ਗਿਫਟ ਤੇ ਵੇਖ।
ਹਾਲ
ਆਹ ਵੇਖ ਲੈ।
ਕੋਈ ਜਗ੍ਹਾ ਨਹੀਂ ਹੈਗੀ ਯਾਰ ਖੋਲ੍ਹਣ ਨੂੰ।
ਵਾਓ ਕਾਕਾ ਵਾਓ, ਮਜ਼ਾ ਆਏਗਾ। ਅੱਛਾ, ਚੱਲਣ ਦਾ ਫਿਰਨ ਦਾ ਬੂਟ ਪਾ ਕੇ ਮੁੰਡਾ।
ਆ ਗਿਆ, ਆ ਗਿਆ।
ਅੱਛਾ, ਇਹ ਟੀ-ਸ਼ਰਟ ਹੈ ਨਾ।
ਉਧਰ ਵੇਖੋ ਸੂਟ ਇਹ ਪਾਪਾ ਦਾ ਹੀ, ਪਾਪਾ ਦਾ ਸੂਟ ਬੜਾ ਸੋਹਣਾ ਹੀ ਓਏ।
ਆ ਫੜਿਆ ਇਹਨੂੰ, ਫੜਾ ਇਹਨੂੰ, ਫੜੋ।
ਇਹ ਵਧਾਈਆਂ ਵਧਾਈਆਂ ਹੋਣ।
ਬਹੁਤ ਸੋਹਣਾ ਆ ਫੜਿਆ।
ਆਹੋ ਓਏ, ਆ ਵੀ ਪੈਂਟ ਕਿੰਨੀ ਸੋਹਣੀ।
ਸਹੀ ਹੈ, ਇੰਨਾ ਕੁ ਪਹੁੰਚਾ ਮੈਨੂੰ ਸਹੀ ਲੱਗਦਾ, ਬਸ ਸਹੀ ਹੈ।
ਖੋਲ ਕੇ ਤੇ ਵੇਖੋ।
ਨਹੀਂ ਜੀ, ਇਹ ਸੋਹਣੀ ਆ, ਕੱਪੜਾ ਸਹੀ ਹੈ।
ਨਹੀਂ, ਖੋਲ ਕੇ ਵੇਖ ਲਓ।
ਛੇਤੀ ਛੇਤੀ ਪਾ ਲਓ ਹੱਥ ਨੂੰ।
ਹਾਂ, ਆਹ ਸਹੀ ਹੈ, ਜੈਨੂਅਨ ਜੀ ਹੈ, ਠੀਕ ਹੈ।
ਅਰੇ ਅੰਦਰ ਕੱਪੜਾ ਲੱਗਾ ਹੈ।
ਬਸ ਸਹੀ ਹੈ, ਠੀਕ ਹੈ, ਸੋਹਣੀ। ਨਹੀਂ, ਕੱਪੜਾ ਸਹੀ, ਮੈਨੂੰ ਕੱਪੜੇ ਦੀ ਗੱਲ ਹੁੰਦੀ, ਤੈਨੂੰ ਪਤਾ ਉਹ ਨਹੀਂ ਕੋਈ ਗੱਲ ਹੁੰਦੀ। ਇਹ ਕੱਪੜਾ ਹੁੰਦਾ ਬੜਾ ਆਕੜ ਜਿਹਾ ਜਾਂਦਾ, ਬਸ ਆਹ ਇਹ ਵੀ ਆਹ ਕੱਪੜਾ ਸੌਫਟ ਵਾ, ਇਹ ਸਹੀ ਹੈ ਵੀ ਬਸ।
ਇਹ ਇੰਨਾ ਵੀ ਲੱਗਾ
ਗੱਲ ਹੋਰ ਨਹੀਂ ਕੋਈ, ਤੈਨੂੰ ਪਤਾ ਹੋਰ ਮੈਨੂੰ ਕੋਈ ਐਡੀ ਨਹੀਂ ਗੱਲ ਹੁੰਦੀ। ਆ ਵੀ ਸੋਹਣੀ ਹੈ।
ਤਾਂ ਕਿਉਂ ਆਇਆ? ਹੈਪੀ ਬਰਥਡੇ ਕਰੋ ਨਾ ਪਹਿਲਾਂ।
ਬਸ ਠੀਕ ਹੈ, thank you ਜੀ, thank you. ਇਹ ਕਿੰਨੇ ਨੰਬਰ ਲਿਆਂਦੇ ਈ?
7।
ਸੱਤ ਹੀ ਆ ਨਾ, ਪੱਕੀ ਗੱਲ ਨਾ? ਇਹ ਬੜੇ ਬੜੇ ਲੰਮੇ ਕਿਉਂ ਲੱਗਣ ਦੇ ਜ਼ਿਆਦਾ ਮੈਨੂੰ ਕਿ ਸੱਤ ਹੀ ਆ ਹਨਾ?
ਹਾਂ, ਮੈਨੂੰ ਵੀ ਲੰਮੇ ਲੱਗੇ ਸੀ, ਮੈਂ ਪਾ ਕੇ ਵੇਖਣ ਡਿਆ ਸੀ।
ਲੰਬੇ ਬਹੁਤ ਜ਼ਿਆਦਾ ਯਾਰ ਲੱਗਣ ਦੇ ਆ, ਮੈਨੂੰ ਲੱਗਣ ਦੇ ਈ।
ਹਾਂ, ਮੈਂ ਭਾਬੀ ਨੂੰ ਪਹਿਲਾਂ ਹੀ ਕਿਹਾ ਆ।
ਉਹ ਸਕੂਟੀ ਚਾਬੀ ਦਿਓ।
ਚਾਬੀ ਕਿੱਥੇ ਸਕੂਟਰੀ ਦੀ?
ਰਾਏ
ਹਾਂ ਹਾਏ, ਚਾਬੀ ਕਿੱਥੇ ਆ?
ਕੀ ਬੂਟ ਕੀ ਲੱਗਣ ਦੇ?
ਲੰਬੇ ਕੋ ਲੱਗਣ ਦੇ ਆ?
ਉਹ ਜਾ ਭਰਾ, ਕਿੰਨੇ ਸੋਹਣੇ ਬੂਟ
ਨਹੀਂ
ਵੇਖੀ ਤਾਂ ਤੂੰ
ਆ।
ਨਹੀਂ, ਸੋਹਣੇ ਬੜੇ ਆ ਯਾਰ, ਸੋਹਣੇ ਭਾਜੀ, ਮੈਂ ਸੋਹਣੇ।
ਭਾਬੀ ਨੂੰ ਨਾ ਪਸੰਦ ਆਊਗੇ ਨਾ, ਇੱਕ ਸਾਈਜ਼ ਵੱਡਾ ਲੈ ਆਈ, ਕੋਈ ਨਹੀਂ, ਮੈਂ ਰੱਖ ਲਊ ਖਰਾਬੀ।
ਨਹੀਂ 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 ਨਹੀਂ, ਪਸੰਦ ਆ ਮੈਨੂੰ ਗੁਰੂਆ।
ਠੀਕ ਆ।
ਦੱਸ, ਕਲਰ ਚੰਗਾ ਹੋਇਆ ਯਾਰ, ਇਦਾਂ ਦਾ ਲਿਆਂਦਾ ਆ ਭਲਾ ਕਿਉਂ? ਆ ਵਾਈਟ ਵਾਈਟ ਦੂਜੇ ਤੀਜੇ ਕਲਰ ਤੇ ਬਥੇਰੇ ਯਾਰ ਪਾ ਪੂ ਲਏ ਹਨਾ। ਆ ਚੀਜ਼ ਉਹ ਪੈ ਜਾ ਓਏ।
ਆ ਪੈ ਗਈ ਉਹ।
ਨਹੀਂ ਯਾਰ, ਫਿਟਿੰਗ ਬੜੀ ਸ਼ਾਨਦਾਰ ਈ ਗੁਰੂਆ।
ਫਿਟਿੰਗ ਤੇ ਘੈਂਟ ਆ।
ਆ ਫਿਰ ਉਹ ਨਹੀਂ ਪੂਰੇ ਹੀ ਆ। ਆਹ ਅੰਗੂਠਾ ਤੇ ਆ ਆਇਆ ਉਹਦੇ, ਆ ਹੀ ਅੰਗੂਠਾ ਵੇ
ਆਏ ਤੇ ਪੂਰੇ ਹੀ ਆ ਉਸਤਾਦ,
ਦੇਖਣ ਨੂੰ ਵੱਡਾ ਲੱਗਣ ਦਿਆ।
ਹਨਾ।
ਓਦਾਂ ਲੰਮੇ ਲੰਗਣ ਡੇ ਆ।
ਉਦਾਂ ਹੀ ਜਾਂ ਬ੍ਰਾਂਡ ਆ ਤਾਂ ਆ ਹਨਾ।
ਬ੍ਰਾਂਡ ਗਾਉਣ।
ਬ੍ਰਾਂਡ ਨਹੀਂ ਆ ਤੂੰ ਜੇ ਕੜਕੜ ਤਕੜੇ ਆ
ਹਰ ਘਰ ਰਹਿ ਲੇਗੀ।
ਹੈ। ਹਾਂ, ਸੌ ਜਾਣਾ ਇਹਨੇ, ਸੌ ਜਾਣਾ ਇਹਨੇ।
ਹੂੰ। ਮੁੜ ਕੇ ਕੁੜੀ ਤੰਗ ਨਾ ਹੋ।
ਭਰਾ ਮੂੰਹ।
ਲੈ ਬਈ ਮਿੱਤਰਾ, ਚੱਲ ਪਏ ਹੁਣ ਮਹਾਰਾਜ ਦਾ ਨਾਂ ਲੈ ਕੇ। ਹੱਸਦੇ ਖੇਡਦੇ ਜਾਈਏ ਤੇ ਹੱਸਦੇ ਖੇਡਦੇ ਆਈਏ।
ਤੁਸੀਂ ਮਿੱਠੇ ਵੇਖੋ, ਮੈਂ ਮਝੈਲ ਵੇਖਣੀ ਏ।
ਮਝੈਲ ਉਹ ਲੱਗੀ ਨਹੀਂ ਆ,
ਜੇ ਲੱਗੀ ਉਹ ਤੇ ਮੈਂ ਉਹ ਵੇਖਣੀ।
ਉਹ ਲੱਥ ਗਈ ਭਾਜੀ।
ਉਹ ਲੱਥ ਗਈ ਭਾਜੀ ਮੂਵੀ ਹੁਣ। ਮਝੈਲ ਤੁਸੀਂ ਹੁਣ ਦੱਸੋ, ਡੇਢ ਮਹੀਨੇ ਬਾਅਦ ਭਾਈ ਨੂੰ ਚੇਤਾ ਆ ਗਿਆ ਮਝੈਲ ਦਾ।
ਉਦੋਂ ਲੱਗੀ ਤੁਹਾਨੂੰ ਕਿੰਨਾ।
ਹਾਂ,
ਉਹ ਤਾਂ ਭਾਵੇਂ ਮੈਂ ਤੁਹਾਨੂੰ ਕਿਹਾ ਵੀ ਚੱਲੀ, ਤੁਸੀਂ ਆਪ ਨਹੀਂ ਜਾਂਦੇ ਤੇ।
ਅੱਛਾ, ਬੜੇ ਦਿੱਲੀ ਦੇ ਭਾਜੀ।
ਆਂਦੀ ਭਾਈ ਮੈਨੂੰ ਹੌਲੀ ਕਹਿਣ ਤੇ ਮੰਨਿਓ ਨਾ।
ਆਹ ਬੱਲੇ ਓ ਤੇਰੇ ਵੱਡਿਆ, ਅੱਜ ਤੇ ਛੋਟੀ ਬੋਤਲ ਪੀਤੀ, ਕੱਲ ਨੂੰ ਵੱਡੀ ਪੀ ਲੇਗਾ। ਇਹ ਹਿਸਾਬ ਨਾਲ ਲੈ ਲਈਆਂ ਕੰਬਾਈਨਾਂ।
ਆਹ ਵੇਖੋ, ਇੱਧਰ ਵੇਖੋ ਭਾਜੀ, ਅੱਜ ਤੇ 20 ਵਾਲੀ ਪੀਤੀ ਆ।
ਆ
ਬੇਸਮੈਂਟ ਚ ਪਾਰਕਿੰਗ ਆ।
ਕਹਿੰਦੇ ਆ ਵੀ ਇੱਧਰ ਮੂਵੀ ਵਗੈਰਾ ਵੇਹਨੇ ਆ, ਜੇ ਕੋਈ ਸ਼ੋਅ ਲੱਗਾ ਹੋਊਗਾ ਤੇ ਤਾਂ ਹੀ ਆ।
ਅੱਗੇ ਕੱਟ ਲੈ ਕੇ ਇਧਰੋਂ ਮੁੜ ਜਿਓ।
ਇਹ ਕਿਹੜਾ ਮਾਲ ਆ?
ਟ੍ਰੇਲੀਅਮ।
ਇਹ
ਲੈ ਵੀ ਟ੍ਰਿਲੀਅਮ ਮਾਲ ਦੇ ਵਿੱਚ ਆ ਗਏ ਆ। ਇਹ ਚ ਮੈਂ ਦੂਜੀ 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 ਵਾਰੀ ਆਇਆ ਵਾਂ, ਕਿਉਂਕਿ ਇੱਧਰ ਕਦੀ ਗੇੜਾ ਨਹੀਂ ਲੱਗਾ ਆਪਣਾ ਤੇ।
ਇਹ ਮੋਲ ਜ਼ਿਆਦਾ ਵੱਡਾ ਹੈ।
ਥਾਵਾਂ ਤੱਕ ਉਸਤਾਦ ਜੀ।
ਆਹ ਤੇ ਛੱਤ ਜਿਹੜੀ ਇਹੋ
ਬੜੀ ਨੀਵੀਂ ਤੇ ਸੜਕ ਹੀ ਨਜ਼ਰ ਆਉਂਦੀ।
ਨਹੀਂ, ਵਧੀਆ ਚੀਜ਼ ਯਾਰ, ਪ੍ਰਬੰਧ ਚੰਗੇ ਕੀਤੇ ਆ ਹਨਾ।
ਛੱਡ ਦੇ ਸਾਦਾ ਹੱਥ ਜਾ ਦੇ।
ਲੈ ਛੱਡ ਤੇ ਆ, ਛੱਡ ਤੇ ਭਾਜੀ, ਹੱਥ ਛੱਡ ਤੇ।
ਇੱਥੋਂ ਜ਼ਿਆਦਾ ਵਧੀਆ ਲੱਗਦਾ ਹੋਣਾ ਜੇ ਗੱਡੀ ਚੜ੍ਹਦੀ ਐ ਹੀ ਹੋ ਜਾਂਦੀ।
ਹੋਰ ਦੱਸੋ।
ਇੱਥੋਂ ਮੈਂ ਮੋਟਰਸਾਈਕਲ ਚੜੂੰਗਾ।
ਪਹੁੰਚ ਗਏ ਆਪਾਂ ਤੇ ਗੱਡੀ ਲਗਾਤੀ ਆ, ਚੱਲੇ ਆ।
ਮੈਂ ਨਹੀਂ ਆਓ।
ਇਧਰੋਂ ਦੀ ਆਓ, ਇਧਰੋਂ ਦੀ ਭਾਜੀ, ਇਧਰੋਂ ਦੀ। ਹਾਂ ਜਾ ਜਾ, ਚਲੋ ਚਲੋ। ਬੰਦੂਕ ਬਦਾਕ ਤਾਂ ਨਹੀਂ ਆਈ ਕੋਈ?
ਨਹੀਂ ਨਹੀਂ, ਉਸਤਾਦ ਡਰ
ਭਾਈ ਨਮਕੀਨ ਨੇ ਜੀ ਅੰਦਰ ਜਾਣਾ।
ਇੱਧਰ ਆਇਓ ਲਿਫਟ ਤੇ।
ਇਧਰੋਂ ਇਧਰੋਂ ਜਾਂਦੇ, ਚਲੋ ਚਲੋ। ਨਮਕੀਨ ਭਾਜੀ ਬੰਨਿਆ ਤਾਂ ਨਹੀਂ ਕਿਤੇ ਉਹਨਾਂ ਨੇ ਪਿੰਨੀਆਂ ਨਾਲ?
ਇਹ ਦੀਪ ਆਈ ਬੈਠਾ ਹੈ ਯਾਰ।
ਚੁੱਪ ਕਰ ਯਾਰ,
ਆ ਠੀਕ ਆ।
ਆਹ ਬੜੀ ਡਰਦੀ ਹੈਗੀ। ਨਹੀਂ ਭਾਜੀ, ਆਪਣੇ ਨਾਲ ਹਜ਼ੂਰ ਸਾਹਿਬ ਇਦਾਂ ਹੋ ਗਿਆ ਸੀਗੇ।
ਯਾਰ ਇੱਥੇ ਤੇ ਬੰਦਾ ਗੁੰਮ ਹੋ ਜੇ ਭਾਬੀ ਜੀ, ਹੁਣੇ ਰੁਕ ਜੇ, ਜੇ ਕੋਈ ਫਾਲਟ ਪਏ 5 ਘੰਟੇ ਅੰਦਰ।
ਨਹੀਂ ਉਹ ਵੇਖੋ, ਉਹ ਨੰਬਰ ਭਾਜੀ ਟੋਲ ਫ੍ਰੀ ਉਹ ਨੰਬਰ ਉੱਤੇ ਉਹ।
ਮੈਂ ਕਹਿੰਦਾ ਨੰਬਰ ਨਾ ਲੱਗਣ, ਏਦਾਂ ਰਹਿ ਗਏ 5 ਘੰਟੇ।
ਚੁੱਪ ਕਰ ਜੋ।
ਆਹ ਮਰਨਾ ਤਾਂ ਹੈ ਹੀ ਆ।
ਚਲੋ ਜੀ,
ਅੰਦਰ ਬਰਫ਼ ਡਿੱਗਣ ਡਿਆ ਵੀ ਉੱਤੋਂ ਹੀ।
ਉਹ ਖੁੱਲ ਜਾ ਕਹਾਂ ਲੈ ਪੰਗਾ ਪਾਤਾ ਕਿ ਨਹੀਂ? ਖਲੇ ਖਲੇ ਰੋ ਜਾ ਰਹੇ। ਚੱਲ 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 ਚਲੋ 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 ਚਲੋ, ਆਜੋ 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 ਮੇਰੇ ਵੀਰ, ਮੇਰੇ ਭੈਣਾਂ, ਆਜੋ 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 ਆਜੋ।
ਇਹ ਇਧਰ ਰੋਣਾ ਭਾਈ, ਸਿਸਟਮ ਮਾਰ ਦੇਂਗੇ।
ਸਿਸਟਮ ਬਣਾ
KFC ਆ ਗਏ ਆ। ਓਏ KFC ਜਾਣਾ ਹੈ? ਸਸਤਾ ਹੀ ਹੈ ਕੰਮ ਓਏ, ਸਸਤਾ ਹੀ ਹੈ, ਸਸਤਾ ਹੀ, ਸਸਤਾ ਹੀ।
ਉਹ ਇਹਨਾਂ ਨੇ ਪੁੱਛੇ ਤੇ ਗੇਮਾਂ ਜੀਆਂ ਹੁੰਦੀਆਂ ਉਹ ਵਾਲੀਆਂ ਅੱਧੀ ਰਾਤ ਨੂੰ।
ਆਹ ਗੇਮਾਂ ਜੀ ਖੇਡਦੇ ਜਿਹੜੀਆਂ, ਉਹ ਬੜੀ ਵਧੀਆ ਚੀਜ਼ ਉਹ ਵੀ।
ਆ ਪੁੱਛ ਯਾਰ ਇਹਨਾਂ ਨੂੰ।
ਵਾਹ, ਪੂਰੇ ਜਹਾਜ਼ ਵਾਲੀ ਫੀਲਿੰਗ ਦਵਾਉਣ ਡਈ। ਜਹਾਜ਼ 'ਚ ਇਦਾਂ ਐਂਟਰੀ ਹੁੰਦੀ ਹੈਗੀ, ਏਦਾਂ ਸੁਰੰਗ ਜਿਹੀ ਬਣੀ ਹੁੰਦੀ ਆ। ਹੈਂ ਬੋਲੇ
ਉਸਤਾਦ ਜੀ ਦੀ ਮੂਵੀ ਕਿਆ ਮੇਰਾ
ਉਹ ਮੰਮੀ ਮੇਰੇ ਨੇ ਫੋਨ ਕਰਦੇ, ਮੈਂ ਨਹੀਂ ਆਉਣਾ ਬਾਬਾ। ਹੈਂ ਉਹ ਲੱਗੀ ਲੱਗੀ ਬਦਨਾਮ ਨਹੀਂ ਲੱਗੀ ਉਹ।
ਉਹ ਮੁਝੇ ਆ ਰਹੀ ਹੈ।
ਨਹੀਂ ਪਰ ਬਦਨਾਮ ਨਹੀਂ ਵੇਖਣੀ, ਮਨ ਗੱਲ। ਨਹੀਂ ਨਹੀਂ ਨਹੀਂ, ਆਹ ਮੂਵੀ ਲੱਗੀ ਉਹ, ਆਹ ਕਿਹੜੀ ਆ? ਕਿਹੜੀ ਆਈ ਆ ਵੇ।
ਆ ਮਿੱਠੇ, ਆ ਵੇਖੋ ਮਿੱਠੇ। ਹਾਂ।
ਮੂਵੀਆਂ ਵਾਧੂ ਲੱਗੀਆਂ ਹੋਈਆਂ ਨੇ, ਕਰੋ ਚੈੱਕ। ਟਿਕਟਾਂ ਤੇ ਫਾਈਨਲ ਕਰ ਲਈਆਂ।
ਰਹਿਨੀ ਐ
ਕਿਹੜੀ ਮੂਵੀ ਵੇਖਣੀ ਹੁਣ ਦੱਸੋ ਬਈ? ਕਿਹੜੀ ਭਲਾ ਵੇਖਣੀ ਸੀ?
ਮਜਾਲ।
ਮਝੈਲ ਨਹੀਂ ਯਾਰ ਭਾਜੀ, ਕਿਹੜੀ ਸੀ?
ਤੇਰੇ ਨਾਮ।
ਖੋਖਰ ਪੈਲਸ।
ਹੈਂ?
ਖੋਖਰ ਪੈਲਸ।
ਨਹੀਂ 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 ਨਹੀਂ, ਹੋਰ ਕੋਈ
ਕੋਠੇ ਦੀ ਕੰਚੀ ਨਹੀਂ ਖੜੇ ਵੇਵੇ ਨੀ ਅੱਲਾ ਸਭ ਨੂੰ ਦੇਵੇ।
ਨਹੀਂ। ਲੈ ਆਹ ਮੂਵੀ ਲੱਗੇ ਆ ਵੇਖਣ, ਮਿੱਠੜੇ।
ਇਹ ਮੂਵੀ ਲੱਗੀ ਆ ਤੇਰੀ, ਉਹ ਠੀਕ ਹੈ, ਮੂਵੀ ਠੀਕ ਵੇਖੀ।
ਆ ਹੈ ਤਾਂ ਮਿੱਠੜੇ ਜਿਹੀ ਹੋ।
ਹਾਂ
ਆਪਾਂ ਤੁਹਾਨੂੰ ਵੇਖ ਕੇ ਦੱਸਾਂਗੇ ਕਿੱਦਾਂ ਦੀ ਮੂਵੀ, ਫਿਰ ਸਾਰੇ ਵੇਖਣ ਆਇਓ।
ਸਹੀ ਆ, ਸਹੀ ਆ। ਫਿਰ ਸਾਰੇ ਜਣੇ ਵੇਖਣਾ ਜੇ ਵਧੀਆ ਹੋਈ ਤੇ।
ਆਏ ਭਾਜੀ, ਆਏ ਮੇਰਾ ਮਿੱਠੜਾ ਰਿਹਾ।
ਮਿੱਠੜੇ ਓਏ, ਆਏ
ਚਲੋ ਯਾਰ, ਹੈਂ ਟਾਈਮ ਹੋ ਗਿਆ ਮੂਵੀ ਦਾ, ਪਰ ਉਹ ਦਰਵਾਜ਼ਾ ਜਿਹਾ ਖੋਲਣ ਦਾ ਨਾਂ ਨਹੀਂ ਲੈਣ ਡੇ। ਤੋੜ ਕੇ ਤਾਂ ਨਹੀਂ ਕਿਤੇ ਖੋਲਣਾ? ਖੁੱਲ ਹੈ ਦੱਸ।
ਐਵੇਂ ਯਾਰ ਕਰਿਆ ਕਰ।
ਚਲੋ ਸਹੀ ਹੈ ਯਾਰ, ਠੀਕ ਹੈ।
ਭਾਬੀ ਝੂਠ ਮਾਰਦੀ ਹੈ।
ਚਲੋ ਚਲੋ ਸਹੀ ਸਹੀ, ਕੋਈ ਨਹੀਂ ਝੂਠ ਬੋਲਣਾ, ਮੈਂ ਬੋਲਣਾ ਝੂਠ ਕਿ ਨਹੀਂ? ਹਾਂ।
ਇਹ ਡਾਂਸ ਸਟਾਰਟ ਹੋਣਾ।
ਨਹੀਂ ਨਹੀਂ ਨਹੀਂ, ਉਹਨੂੰ ਲਾ ਦੋ ਭਰਾਵਾ, ਅਗਾਂਹ ਕਿਹੜੇ ਕਮੀ ਪਏ ਜੀ।
ਨੱਚਣਾ ਜੀ।
ਉਸਤਾਦ ਜੀ ਸੋਚਣਾ ਇੱਧਰ ਨੂੰ ਲੱਗਣੀ ਖਣੀ।
ਸਾਵਧਾਨ।
ਸਹੀ ਗੱਲ ਹੈ।
ਨਹੀਂ ਦੇਖਦੇ। ਤੇ ਖਿਲਰੇ ਵਾਲ ਨੇ, ਕਿਆ ਕਮਾਲ ਨੇ, ਹਾਲ ਨਾ ਕਰਦੇ ਉਸ ਕੁੜੀ।
ਉਹ 8ਵੀਂ ਕਲਾਸ ਵਿੱਚੋਂ ਫੇਲ ਹੋਇਆ, ਕੁੜੀ ਪਿੱਛੇ ਚੌਥੀ ਕਲਾਸ ਚੋਂ ਰਹਿ ਗਿਆ ਸੀ ਉਹ। ਹੈ ਬਾਪੂ।
ਨੇਮ ਨੇ ਆਹ ਵਾਲੇ ਬੂਟ ਗਿਫਟ ਕੀਤੇ ਆ, ਮੈਂ ਵਧੀਆ ਲੱਗੇ ਯਾਰ। ਇਹ ਐਦਾਂ ਨਹੀਂ, ਐਦਾਂ ਚੈੱਕ ਕਰਨਾ ਤੁਹਾਨੂੰ, ਆਹ ਚੀਜ਼ ਆ ਦੇਖ ਸਕਦੇ ਤੁਸੀਂ, ਠੀਕ ਆ, ਕਿੰਨਾ ਵਧੀਆ ਹੈ।
ਓਏ ਇਧਰ ਆ। ਇਹਨੂੰ ਵੀ ਲੈ ਗਿਆ ਕੰਮ ਛੇਤੀ ਆਓ।
ਆਏ ਤਾਂ ਸਮਝੋ ਫਾਇਦੇ ਲਾਇਆ ਇੱਥੋਂ। ਚਲੋ ਚਲੋ, ਅੱਜ ਭਾਜੀ ਪੂਰੇ ਖੁਸ਼ ਆ। ਲੈ ਬਈ ਭਾਜੀ ਨੂੰ ਤਾਂ ਨੀਂਦ ਆ ਗਈ, ਤੁਸੀਂ ਤਾਂ ਸੌਂ ਗਏ ਗੁਰੂਆ।
ਆਇਓ ਬਾਹਰ।
ਹੈਂ ਉਹ ਗੁਰੂਆ, ਗੱਡੀ ਕਿੱਧਰ ਲੱਗੀ ਆ?
ਗੱਡੀ ਕਿੱਥੇ ਲਾ ਦੀ ਏ? ਓਏ ਚੋਰੀ ਹੋਈ ਓਏ।
ਉਹ ਤੇਰਾ ਭਲਾ ਹੋ ਜੇ। ਕਿੱਧਰ ਹੈ ਗੱਡੀ?
ਉਹ ਗੁਰੂਆ ਗੱਡੀ ਉੱਡ ਗਈ ਓ।
ਉਹ ਗੱਡੀ ਇੱਧਰ ਹੀ ਆ ਭਰਾਵਾ।
ਗੱਡੀ ਚੋਰੀ ਹੋ ਗਈ ਬਹੂ ਓਏ।
ਹਾਂਜੀ,
ਚੋਰੀ ਹੋ ਗਈ
ਆ ਦੋ ਕੁ ਦਿਨ ਗੱਡੀ ਸਾਫ਼ ਲੱਗਣੀ, ਉਸ ਤੋਂ ਬਾਅਦ ਵੇਖਿਓ ਫੇਰ। ਹੁਣ ਇਸ ਟਾਈਮ ਤੇ ਚੈੱਕ ਕਰ ਲਈ ਆ। ਆਪਣੇ ਹੋ ਗਈ ਆ ਹੁਣ ਜਾਣ ਦੀ ਵਾਪਸੀ। ਇੱਧਰ ਨੂੰ ਕੱਢ ਦਈਏ ਗੱਡੀ, ਇਹ ਰੋਂਗ ਸਾਈਡ ਹੋ ਜਾਣਾ।
ਹਾਂਜੀ ਬਾਊ ਜੀ। ਉਹ
ਲੈ ਵੀ ਢਾਬੇ ਤੇ ਰੁਕ ਗਏ ਆ, ਜਿੱਥੋਂ ਆਪਾਂ ਮੋਸਟਲੀ ਚਾਹ ਪੀਂਦੇ ਹੁੰਦੇ ਆ। ਦਈਏ।
ਓ ਯਾਰ ਤੂੰ
ਅੱਜ ਭਾਜੀ ਪੂਰੇ ਰੰਗਾਂ 'ਚ ਆ ਵੀ ਓਦਾਂ ਮਸਤੀ ਰਹਿੰਦੇ ਆ ਇਹ।
ਤੂੰ ਨਹੀਂ ਬੋਲਦੀ ਤੇ ਤੂੰ ਨਹੀਂ ਬੋਲਦੀ।
ਮੈਂ ਕਿਹਾ ਲੱਸ।
ਆ ਬੰਦਾ ਇਹਨਾਂ ਨੂੰ ਠੰਡ ਆ ਵੀ ਲੱਗਣ, ਬਿਮਾਰ ਹੋ ਗਿਆ, ਐਂਬੂਲੈਂਸ ਮੈਂ ਨਾਲ ਹੀ ਆ।
ਹੈ ਤੇ ਸਾਗ ਖਾਈਆ।
ਆਏ KFC ਤੁਹਾਨੂੰ ਕਹਿ ਤੇ ਰਿਹਾ ਖਵਾਉਂਦਾ, ਸਬਰ ਕਰੋ ਹੁਣ।
KFC ਤੁਹਾਨੂੰ ਖਿਲਾ ਦਿਓ ਗੱਲ ਤੁਹਾਨੂੰ, ਇਹ
ਹਾਂ,
ਅਜੇ ਮਾੜਾ ਛੱਡ ਦੇ।
ਪਾਰਟੀ ਆਪਣੇ ਵੱਲੋਂ।
ਤੇ ਚੱਲ ਵੇਖ।
ਟੈਨਸ਼ਨ ਨਾ ਲੈ ਤੂੰ।
ਇੱਥੇ ਆਣ ਕੇ ਸਾਗ ਨਾ ਨਾਸਾਂ ਜਿਹੀਆਂ ਕਿੱਦਾਂ ਚੜਾਉਣ ਡੇ ਹੈ ਤਾਂ ਨੂੰ।
ਆਪਾਂ ਕਿੱਥੇ ਲਾਈ?
ਆਹ ਸਾਗ ਸਾਲੇ ਮਾੜਾ, ਲੋਕੀ ਮਰਨ ਦੇ ਸਾਗ ਤੋਂ।
ਉਹ ਕੀ ਪਤਾ ਨੇ ਪਾਣੀ ਕਾਹਦਾ ਕਾਹਦਾ ਬਣਾਇਆ ਵਾ।
ਸਾਡੀ ਗਲੀ 'ਚ ਪਤਾ ਕਿੰਨਾ
ਆ ਨਾ ਕਾਹਦਾ ਬਣਾਇਆ ਘਰ ਤਾਂ ਸਾਗ ਆ ਇਹ ਹੈ।
ਸਾਲਾ ਭਰਾ ਘਾ ਦਿੱਤਾ ਉਹਨੇ।
ਮਾਮਾ, ਗਲੀਆਂ 'ਚ ਬੀਬੀਆਂ ਲੜ ਪੈਂਦੀਆਂ, ਭਾ ਸਾਗ ਦੇ, ਸਾਗ ਦੇ।
ਠੀਕ ਹੈ ਯਾਰ, ਖਾਓ ਤੁਸੀਂ।
ਸਾਗ ਸਾਰਾ ਟੱਬਰ ਜਦੋਂ ਬਿਆ ਹੁੰਦਾ ਉਦੋਂ ਬੜਾ ਖੁਸ਼ ਹੋ ਖਾਂਦੇ।
ਯਾਰ ਸਾਰਾ ਮਾਲ ਤੂੰ ਸੁੱਟਦਾ।
ਉਹ ਹੋਰ ਉਸਤਾਦ ਕੀ ਖਾਂਦੇ ਆ ਯਾਰ।
ਉਹ ਫੜ ਦਾਲ ਖਾ ਯਾਰ।
ਓ ਯਾਰ
ਉੱਠ ਖਲੋਤਾ ਹੀ ਹੁਣ ਕੀ ਹੋਇਆ ਈ?
ਪਾਪਾ ਨੇ ਚੁੱਪਾ ਯਾਰ।
ਹਾਏ ਹੋਏ, ਸਟਿੰਗ ਪੀਣ ਦਾ ਮਗਰੇ ਚਾਹ।
ਤੁਹਾਨੂੰ ਪਤਾ ਫਿਰ।
ਨਹੀਂ ਜਾਣ ਡਿਆ ਹੁਣ।
ਆ ਵੇਖ ਲਓ, ਇਹ ਤੁਰਿਆ ਨਹੀਂ ਜਾਂਦਾ, ਇਹਨੂੰ ਕੋ ਹੋ ਗਿਆ ਵਾ ਰੋਜਨ।
ਉਹ ਭਰਾਵਾ ਏਦਾਂ।
ਇਹਦੇ ਡੈਡੀ ਨੂੰ ਸੈਂਡ ਕਰਦਾ ਮਾੜੀ ਜਿਹੀ, ਆਹ ਤੁਹਾਡੇ ਮੁੰਡੇ ਨੂੰ ਕੋ ਹੋ ਗਿਆ।
ਪੀ ਜ਼ਿਆਦਾ ਲਈ।
ਹੈਂ। ਪੀ ਜ਼ਿਆਦਾ ਲਈ ਆ ਇੱਧਰ, ਪੀ ਲਈ ਜ਼ਿਆਦਾ।
ਚਲੋ ਯਾਰ।
ਆ ਅੱਗੇ ਪਤਾ ਕੀ ਕਹਿੰਦਾ? ਮੈਂ ਬਾਹਰ ਆ ਜਾ। ਕਹਿੰਦਾ ਨਹੀਂ ਭਾਜੀ, ਹਵਾ ਬੜੀ ਚੱਲਣ ਡਈ ਆ। ਲੈ ਵੀ ਉਸਤਾਦ ਜੀ ਹੁਣੀ ਲੱਗੇ ਗੱਡੀ ਚਲਾਉਣ। ਸੀਟ ਬੈਲਟ ਉਸਤਾਦ ਜੀ ਲਾ ਲੈਂਦੇ, ਇੱਕ ਮਿੰਟ ਰੁਕ ਜਾਓ, ਅਜੇ ਰੇਸ ਰੂਸ ਨਾ ਦੇ ਦਿਓ ਕਦੇ ਨੂੰ।
ਮੈਂ ਬਈ ਸਭ ਕੋ ਕਰ ਲਿਆ।
ਤਾਂ ਅੱਗੇ ਨਹੀਂ ਜਾਂਦੇ।
ਨਹੀਂ ਜਾਚ ਉਸਤਾਦ ਨੂੰ, ਉਸਤਾਦ ਨੇ ਚਲਾਈ ਆ ਵੀ। ਲੈ ਵੀ ਉਸਤਾਦ ਜੀ ਹੁਣੀ ਗੱਡੀ ਚਲਾ ਰਹੇ ਹੁਣ, ਐਨ ਓਕੇ ਹੋ ਗਿਆ ਕੰਮ, ਚੰਗਾ ਹੋ ਗਿਆ। ਪਤਾ ਕੀ ਗੱਲ ਆ, ਤੁਸੀਂ ਵੀ ਜਰਾ ਗੱਡੀ ਚਲਾਓ ਕਈ ਵਾਰੀ।
ਸਾਰੇ ਨੀ ਗੱਡੀ ਚਲਾ ਰਹੇ, ਸਾਰੇ ਸਾਹਮਣੇ ਪਏ ਨੇ ਮਗਰ।
ਔਰ ਅੱਜ ਪੂਰੀ ਕੱਟ ਫੁੱਲਾਂ ਤੇ ਆਣਾ ਭਾਜੀ।
ਅੱਜ ਪੂਰਾ ਕੰਮ ਓਕੇ ਆ।
ਆਹੋ।
ਤੁਹਾਨੂੰ ਮੈਂ ਕਹਿਣਾ ਪੈਗ ਨਾਲ ਬਹੁ ਮੈਨੂੰ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣੋ ਭਾਜੀ, ਲੋਕਾਂ ਭਰਾ ਸੱਚੀ ਕਹਿਣ ਹੋਣਾ ਕਣੀ ਵਾਕਈ ਇਹਨੇ ਅੱਜ ਪੈਗ ਲਾਇਆ ਕਿ ਨਹੀਂ।
ਆਹੋ, ਸਹੀ ਗੱਲ ਈ ਭਰਾ।
ਭਰਾਵਾ ਮੁੜ ਕੇ ਆਪਣੇ ਮਹੱਲੇ ਉਹ ਰੌਲਾ ਪੈ ਜੇ।
ਮੇਰੇ ਘਰ ਤੇ ਘੱਟ ਤੇ ਮੇਰੇ ਡੈਡੀ ਨੇ ਐਵੇਂ ਕਹੀ ਜਾਣਾ ਤੂੰ ਪੀਤੀ ਹੋਣੀ ਆ, ਨਾਲ ਵਾਲੀ ਕੋਈ ਗੱਲ ਹੀ ਨਹੀਂ।
ਤੂੰ ਪੀਤੀ ਹੋਣੀ ਆ, ਵੇ ਤੇਰੇ ਲੱਛਣ ਦੱਸਣ ਡਏ ਆ। ਮਹੱਲੇ ਵਾਲੇ ਜਿੰਨਾ ਭਾਈ ਤੁਹਾਡੇ ਟੱਬਰ ਆ, ਉਹਨਾਂ ਨੇ ਵੀ ਆਹ ਵੇਖ ਲੈ ਕੀ ਲੱਛਣ ਕਾਂਡਿਆ ਇਹ ਮੁੰਡਾ ਤੇਰਾ ਹੈ।
ਮੈਂ ਕਹਣਾ।
ਨਹੀਂ ਭਰਾ, ਸਾਡੇ ਉਸਤਾਦ ਨੇ ਕੋਈ ਖਾਂਦਾ ਪੀਂਦਾ ਨਹੀਂ ਹੈਗਾ ਵੀ, ਬੰਦਾ ਚੰਗਾ ਗੋਡਿਆ ਬੰਦਾ ਏ, ਸੋਫੀ ਬੰਦਾ ਏ ਭਰਾ ਏ। ਉਦਾਂ ਚਲੋ ਇੰਜੋਇਮੈਂਟ ਕਰਦੇ ਆ ਤੇ ਇਹ ਕਰਦੇ ਰਹੀਦਾ ਆਪਾਂ। ਲੈ ਪਹੁੰਚ ਗਏ ਆਪਾਂ ਸਲੂਨ ਹੁਣ। ਹੋਰ ਤਰ੍ਹਾਂ ਡਕਾਰ ਜੇ ਮੁੰਡੇ ਯਾਰ ਹੈ।
ਨੀਂਦ ਬੜੀ ਆਉਣ।
ਚਲੋ ਜਾਓ ਪਿੰਡ ਨੂੰ ਹੁਣ ਵੀਰ।
ਚੱਲਿਆ ਮੈਂ ਸਕੂਟਰੀ ਲੈ।
ਹਾਂ, ਘਰੇ ਆਪਾਂ ਹੁਣ ਪਹੁੰਚ ਗਏ ਆ ਤੇ ਕਾਫੀ ਹਨੇਰਾ ਹੋ ਗਿਆ, 3:30 ਹੋ ਗਏ ਹਨਾ। ਹਾਂ, 3:30 ਹੋ ਗਿਆ ਤੇ ਗੁੜੀਆ ਹੁਣ ਸੁੱਤੀ ਆ।
3:45।
ਮਿਲਦੇ ਆ ਕੱਲ ਨਵੀਂ ਵੀਡੀਓ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਕਹਿੰਦੀ ਮੈਂ ਨਹੀਂ ਜਾਣਾ। ਇਹਨਾਂ ਨੇ ਸਾਡੇ ਕੰਮ 'ਚ ਪੰਗਾ ਪਾਇਆ ਹੀ ਹੁੰਦਾ। ਚੱਲ ਚੱਲਦੇ ਆ, ਜੋ ਪਸੰਦ ਹੋਊ ਲੈ ਆਵਾਂਗੇ ਹਨਾ। ਵਾਸਤੇ ਗਿਫਟ ਲੈਣ ਆਏ ਆ ਰੈੱਡ ਟੇਪ ਤੋਂ, ਸ਼ੂਜ਼ ਦੇਖਦੇ ਆ। ਸ਼ੂਜ਼ ਤੇ ਸਾਰੇ ਸੋਹਣੇ ਲੱਗਣ ਦੇ ਆ। ਲਈਏ ਕਿਹੜੀ ਹੈ ਡਿੰਪਲ? ਭਲੇ ਇੰਨੀ ਖਰਾਬ ਆ ਨਾ, ਕਹਿੰਦੀ ਆ ਲੈ ਕੇ ਦੋ। ਕਿਹੜਾ ਕਿਹੜਾ ਕਲਰ? ਆਹੋ, ਤੇ ਤੂੰ ਕਿਹੜੇ ਲੈ ਕੇ ਗਈ? ਆਹ ਵਾਲੀ। ਮਹਾ ਬੇਕਾਰ, ਮਹਾ ਬੇਕਾਰ।
ਪਰ ਮੈਂ ਡੇਲੀ ਵੇਅਰ ਲਈ ਲੈਣ ਦੇ ਬਾਊ ਜੀ। ਹਾਂ ਹਾਂ।
ਆ ਹੈਗੇ ਇੱਧਰ ਲੇਡੀ, ਇਹਨਾਂ ਵਾਸਤੇ ਕਰ ਲਿਆ ਪਸੰਦ। ਆ ਲੱਗੇ ਹੋਏ ਇੱਧਰ। ਡਿੰਪਲ, ਤੂੰ ਨਾ ਪਸੰਦ ਕਰੀ।
ਕੋਸ਼ਿਸ਼।
ਸ਼ੂਜ਼ ਆਪਾਂ ਲੈ ਲਏ ਆ ਤੇ ਹੁਣ ਚੱਲੇ ਆ ਘਰ ਵਾਪਸੀ ਕਿ ਸਲੂਨ? ਸਲੂਨ ਤੇ ਚੱਲੇ ਆ ਹਲੇ।
ਕਿੱਥੇ ਦੇ?
ਆਪਾਂ ਇੱਕ ਹੋਰ ਗਿਫਟ ਲੈ ਆਂਦਾ ਇਹਨਾਂ ਵਾਸਤੇ ਤੇ ਉਹ ਬੜੀ ਜ਼ਿਆਦਾ ਗੁੱਸੇ ਦੇ ਵਿੱਚ ਹੈਗੀ ਆ। ਕਹਿੰਦੀ ਮੈਨੂੰ ਵੀ ਨਾਲ ਹੀ ਲੈ ਕੇ ਦਿਓ। ਇਹਦਾ ਬਰਥਡੇ ਤੇ ਲੰਘ ਗਿਆ।
ਤੇ ਲੈ ਕੇ ਕੀ ਦਿੱਤਾ ਸੀ ਬਰਥਡੇ ਤੇ?
ਕੇਕ।
ਮੇਰੇ ਪੈਸੇ ਲੈ ਕੇ ਮੇਰੇ ਕੋਲ ਕੇਕ ਕਟਾ ਰਿਹਾ।
ਗੰਜੂ ਕਿੱਥੇ ਗਿਆ?
ਮੇਰੇ ਨਾਲ ਗੱਲ ਕਰੋ।
ਆਪਾਂ ਕਰਦੇ ਪਏ ਸੀ ਗਿਫਟ ਪੈਕ ਤੇ ਆਪਣੀ ਹੈਗੀ ਆ ਪੈਕਿੰਗ ਤੇ ਆਹ ਡੱਬਾ ਵਿੱਚ ਨਹੀਂ ਆਇਆ।
ਲੈ ਆ ਸਾਲ ਛੱਡ ਕੇ।
ਤੇ ਇਸ ਤਰ੍ਹਾਂ ਹੀ ਆਪਾਂ ਫਿਰ ਡੱਬੇ ਤੋਂ ਕੱਢ ਕੇ ਤੇ ਸ਼ੂਜ਼ ਇਸ ਤਰ੍ਹਾਂ ਹੀ ਪੈਕਿੰਗ ਕਰਤੀ ਸ਼ੂਜ਼ ਦੀ। ਤੇ ਹੁਣ ਆਪਾਂ ਲੱਭਦੇ ਪਏ ਆ ਟੇਪ। ਹੈਗੀ ਆ, ਰੈੱਡ ਕਲਰ ਦੀ ਸੀ।
ਆਹ ਵਾਲੀ ਟੇਪ ਲੈ ਕੇ ਆਏ ਆਪਾਂ।
ਇਹ ਲਈ। ਚੱਲ ਆ ਫਿਰ ਉਦੋਂ ਦਾ ਨਹੀਂ ਚੇਤਾ ਕਰਾਇਆ। ਆਪਾਂ ਕਿਹੜੀ ਲਵਾਈ ਹੈ? ਕਿਹੜੀ ਲਗਾਈ ਹਸਪੀਟਲਾਂ ਵਾਲੀ?
ਕੋਈ
ਆਹ ਵਾਲੀ ਟੇਪ ਲੱਭੀ ਸਾਨੂੰ, ਪਹਿਲੇ ਪਤਾ ਹੀ ਨਹੀਂ ਸੀ ਕਿ ਉਹ ਵਾਲੀ ਹੈਗੀ ਹੈ। ਮੈਨੂੰ ਇੰਝ ਲੱਗਾ ਜਿਵੇਂ ਪਿੰਕ ਕਲਰ ਦੀ ਲਿਆਂਦੀ ਸੀ।
ਨਹੀਂ ਭਾਬੀ, ਸਪਾਰਕਲ ਲੈ ਕੇ ਆਵਾਂਗੇ।
ਬੈਲੂਨ ਵੀ ਫਲਾਣੇ ਉਧਰ ਵਾਂਗੂ।
ਹਾਂ, ਮੇਰੇ ਉੱਤੇ ਲਾਉਣੀ।
ਮੈਂ ਉਧਰ ਵਾਂਗੂ
ਹਾਂ,
ਪਾਗਲਾਂ ਵਾਂਗੂ ਉਦਣ ਸ਼ਦਾ ਕੁੱਟਿਆ, ਫੇਰ ਉਹੀ ਲਾਈ ਜਾਂਦੀ।
ਦੀਪ ਲਿਖਣ ਲੱਗੀ ਆ। ਐਸੇ ਲਿਖਦਾ ਠੀਕ
ਨਹੀਂ, ਐਸੂ ਲਿਖਦਾ ਇਹ ਤੋਂ ਚੰਗਾ ਸਕੈਚ ਨਾ ਲਿਖ, ਸਕੈਚ ਨਾ ਲਿਖ ਦੇ ਬਲੈਕ ਨਾ। ਪਤਾ ਹੀ ਨਹੀਂ ਲੱਗਣ ਦਿਆ।
ਲੱਗੂਗਾ। ਰੁਕੋ ਜ਼ਰਾ, ਸਬਰ ਕਰੋ। D4।
ਦੀਪ।
ਇਹ ਕੌਣ ਆ? ਲੈ ਲੈ ਲੈ, ਉਧਰ ਹੀ ਆਉਂਦੀ, ਉਧਰ ਹੀ ਆਉਂਦੀ। ਇਹ ਕੌਣ ਆ?
ਗਊ ਜਾਈ ਕਿਤੇ।